ਮੁੱਖ ਮੰਤਰੀ ਨੇ ਆਪਦੀਆਂ ਯਾਰੀਆਂ ਪੁਗਾਉਣ ਵਾਸਤੇ ਇੱਕ ਕਰਮਜੀਤ ਸਿੰਘ ਅਨਮੋਲ, ਜਿਹੜਾ ਕਿ ਮਰਾਸੀ ਜਾਤੀ ਦਾ, ਉਹਨੂੰ SC certificate ਬਣਾ ਕੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਇੱਥੋਂ ਕੈਂਡੀਡੇਟ ਬਣਾਇਆ।
ਜੇਕਰ ਉਹਨਾਂ ਦੇ ਇੱਕ ਸਰਟੀਫਿਕੇਟ ਜਾਅਲੀ ਹੁੰਦਾ ਜਾਂ ਨਕਲੀ ਹੁੰਦਾ, ਜਾਂ ਚੋਣ ਕਮਿਸ਼ਨ ਦੇ ਅੱਖਾਂ ਤੇ ਤਾਂ ਪੱਟੀ ਨਹੀਂ ਬੰਨ੍ਹੀ, ਉਹਨਾਂ ਨੇ ਤਾਂ ਚੈੱਕ ਕੀਤੇ ਹੋਣਗੇ ਡਾਕੂਮੈਂਟ।
ਅਸੀਂ RTI ਦੀ ਸੂਚਨਾ ਅਨੁਸਾਰ ਅਸੀਂ ਸਕੂਲ ਚੋਂ ਰਿਕਾਰਡ ਕਢਾਇਆ ਔਰ ਉਹਦੇ 'ਚ ਸਾਫ਼ ਸ਼ਬਦਾਂ 'ਚ ਲਿਖਿਆ ਹੈ ਕਿ ਕਰਮਜੀਤ ਅਨਮੋਲ ਇਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ ਔਰ ਮਰਾਸੀ ਜਾਤੀ ਹੈ ਜਿਹੜੀ ਪੰਜਾਬ ਦੇ ਗਜਟ ਵਿੱਚ OBC ਕਲਾਸਾਂ ਦੇ ਵਿੱਚ 51 ਨੰਬਰ ਤੇ ਪਛੜੀ ਸ਼੍ਰੇਣੀ ਚ ਆਉਂਦੀ ਹੈ।
ਪਰ ਮਰਾਸੀ ਭਾਈਚਾਰਾ ਵੀ ਤਾਂ ਬਹੁਤ ਜ਼ਿਆਦਾ ਪਛੜਿਆ ਹੋਇਆ ਨਾ, ਜੇ ਉਹਨਾਂ ਦੇ ਵਿੱਚੋਂ ਇੱਕ ਜਵਾਕ ਮੈਂਬਰ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਦਾ ਤੇ ਉਹਦੇ ਵਿੱਚ ਖਿਆਈ ਕੀ ਹੈ?
ਸਰ, ਗੱਲ ਇਹ ਹੈ ਕਿ ਮੈਂ ਜਿਹੜਾ ਸ਼ਬਦ ਬੋਲਿਆ, ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਤੇ 40-45 ਸਾਲ ਤੋਂ ਜੇ ਕੋਈ ਲੋਕ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕਰ ਗਏ, ਅੱਜ ਫੇਰ ਸਾਡੇ ਦਿਨ ਦਿਹਾੜੇ, ਸਾਡੇ ਚਿੱਟੇ ਦਿਨ 'ਚ ਸਾਡੇ ਘਰੇ ਫੇਰ ਡਾਕਾ ਵੱਜ ਜਾਂਦਾ। ਮੈਂ ਸਾਡੇ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਬੇਨਤੀ ਕਰਦਾ, ਉਹ ਜਿਹੜੇ ਤੁਸੀਂ ਝਾੜੂ ਵਾਲਿਆਂ ਦੇ ਝੰਡੇ ਚੱਕ ਕੇ, ਬੌਕਰਾਂ ਚੱਕ ਕੇ ਤੁਰੇ ਫਿਰਦੇ ਹੋ, ਆਪਦੀ ਜ਼ਮੀਰ ਜਗਾਓ। ਆਹ ਦੇਖੋ ਕੀ ਹੋਈ ਜਾਂਦਾ। ਚਿੱਟੇ ਦਿਨ ਤੁਹਾਡੀ ਮਤਲਬ ਤੁਹਾਡੇ ਬੱਚਿਆਂ ਦਾ ਭਵਿੱਖ ਧੁੰਦਲਾ ਹੋ ਰਿਹਾ। ਜਦੋਂ ਹੰਸ ਰਾਜ ਹੰਸ ਬਾਹਰੋਂ ਆ ਗਿਆ, ਕਰਮਜੀਤ ਅਨਮੋਲ ਬਾਹਰੋਂ ਆ ਗਿਆ, ਅਕਾਲੀ ਦਲ ਦਾ ਵੀ ਉਮੀਦਵਾਰ, ਇਹ ਕਦੇ ਸਾਡੇ ਹਲਕੇ ਦਾ ਵਿਚਰਿਆ ਨਹੀਂ, ਧਰਮਕੋਟ ਦਾ ਰਹਿਣ ਵਾਲਾ। ਆ ਬੀਬੀ ਜਿਹੜੀ ਆ ਪੰਜ ਆਪਣੀ ਕਾਂਗਰਸ ਵਾਲਿਆਂ ਦੀ, ਇਹ ਅਮਰੀਕਾ ਤੋਂ 15 ਦਿਨ ਪਹਿਲਾਂ ਉੱਥੋਂ ਦੀ PR ਲਿਆ ਕੇ ਇੱਥੇ ਖੜਾਤੀ। ਮੈਂ ਤਾਂ ਫੈਸਲਾ ਕੀਤਾ ਪੰਜਾਬ ਦੇ ਲੋਕੋ ਕਿ ਮੈਂ ਸਾਡੇ ਫਰੀਦਕੋਟ ਦੀ ਕੋਈ ਸਾਨੂੰ ਆਪਦੀ ਜ਼ਮੀਰ ਜਗਾਉਣੀ ਚਾਹੀਦੀ ਹੈ। ਅਸੀਂ ਫਰੀਦਕੋਟ 'ਚ ਰਹਿਣ ਵਾਲੇ ਆ, ਇਸ ਕਰਕੇ ਮੈਂ ਇਹ ਇਲੈਕਸ਼ਨ ਲੜ ਰਿਹਾ ਔਰ ਜਿੱਤੂੰਗਾ। ਜਦੋਂ ਅਸੀਂ ਕੋਈ ਸਰਪੰਚ ਚੁਣਨਾ ਹੁੰਦਾ, ਆਪਦੇ ਪਿੰਡ ਦੇ ਬੰਦੇ ਨੂੰ ਸਰਪੰਚ ਬਣਾਉਣੇ ਆ। ਜਦੋਂ ਅਸੀਂ MLA ਬਣਾਉਣਾ, ਆਪਦੇ ਇਲਾਕੇ ਦੇ ਬੰਦੇ ਨੂੰ ਬਣਾਉਣੇ ਆ। ਉਹ ਯਾਰੋ, MP ਖੜਨ, MP ਬਣਾਉਣ ਵਾਸਤੇ 300-300 ਕਿਲੋਮੀਟਰ ਤੋਂ ਲੋਕ ਆਏ ਆ, ਉੱਥੋਂ ਆਏ ਆ ਚੰਡੀਗੜ੍ਹ ਤੋਂ ਦੋ ਤਿੰਨ ਬੰਦੇ।
ਪਹਿਲਾਂ MLA ਵਿਧਾਇਕ ਵੀ ਅਨੁਸੂਚਿਤ ਜਾਤੀ ਦੇ SC ਭਾਈਚਾਰੇ 'ਚੋਂ ਬਹੁਤ ਵੱਡੀ ਗਿਣਤੀ 'ਚ ਬਣੇ, ਉਹਨਾਂ ਦੇ ਵਿੱਚੋਂ ਕੋਈ ਨਜ਼ਰ ਆਉਂਦਾ ਕਿ ਆਵਾਜ਼ ਬੁਲੰਦ ਕਰਦੇ ਆ ਵਿਧਾਨ ਸਭਾ ਦੇ ਅੰਦਰ?
50 MLA SC BC ਹੈਗੇ ਆ। ਇਹਨਾਂ ਲੋਕਾਂ ਦੇ ਮੂੰਹ 'ਚ ਤਾਂ ਜੀਭ ਹੀ ਹੈ ਨਹੀਂ। ਮੈਂ ਤਾਂ ਹੀ ਕਹਿੰਦਾ ਆਜ਼ਾਦ ਜਿਤਾਓ। ਇਹਨਾਂ ਦੇ ਮੂੰਹ ਨੂੰ ਪਤਾ ਨਹੀਂ ਜੀਭ ਤੇ ਕੀ ਰਬੜਾਂ ਚੜ੍ਹੀਆਂ ਹੋਈਆਂ। ਉਹ ਲਾਲਜੀਤ ਭੁੱਲਰ ਨੇ ਕਿੱਡੀ ਭੱਦੀ ਸ਼ਬਦਾਵਲੀ ਬੋਲੀ SC BC ਲੋਕਾਂ ਲਈ।
ਲੋਕ ਸਭਾ ਹਲਕਾ ਫਰੀਦਕੋਟ, ਜਿੱਥੇ ਬਾਕੀ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਮੈਦਾਨ 'ਚ ਨਿੱਤਰੇ ਨੇ, ਆਜ਼ਾਦ ਉਮੀਦਵਾਰਾਂ ਦੀ ਵੀ ਚਰਚਾ ਹੈ। ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਦੇ ਨਾਲ ਨਾਲ ਇੱਕ ਹੋਰ ਆਜ਼ਾਦ ਉਮੀਦਵਾਰ ਨੇ ਅਵਤਾਰ ਸਿੰਘ ਸਹੋਤਾ। ਤੁਸੀਂ ਸਾਰੇ ਜਾਣਦੇ ਹੋਵੋਗੇ, ਜਦੋਂ ਜਾਅਲੀ ਸਰਟੀਫਿਕੇਟ ਅਨੁਸੂਚਿਤ ਜਾਤੀ ਦੇ ਬਣਾ ਕੇ ਕਈਆਂ ਨੇ ਲਾਭ ਉਠਾਏ ਤੇ ਉਸ ਦੇ ਖਿਲਾਫ ਇਹਨਾਂ ਨੇ ਆਵਾਜ਼ ਚੁੱਕੀ ਸੀ, ਤੇ ਹੁਣ ਚੋਣ ਮੈਦਾਨ 'ਚ ਕਿਉਂ ਨਿੱਤਰੇ ਨੇ, ਇਹਨਾਂ ਦਾ ਏਜੰਡਾ ਕੀ ਰਹਿਣ ਵਾਲਾ, ਉਹ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਹੋਤਾ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਚੋਣ ਮੈਦਾਨ ਦੇ ਵਿੱਚ ਨਿੱਤਰਨ ਦਾ ਫੈਸਲਾ ਕਿਉਂ ਲਿਆ? ਕੀ ਐਵੇਂ ਤੁਹਾਡੀਆਂ ਮੰਗਾਂ ਨੂੰ ਜਿਹਨੂੰ ਲੱਗੇ ਹੋਏ ਸੀ ਲੜਾਈ ਲੜਨ ਦੇ ਲਈ, ਹੱਲ ਨਹੀਂ ਸੀ ਹੋ ਰਹੇ ਮਸਲੇ?
ਸਰ, ਇਹ ਜਿਹੜਾ ਕੁਐਸਚਨ ਹੈ ਨਾ ਤੁਹਾਡਾ, ਬੜਾ ਮਹੱਤਵਪੂਰਨ ਹੈ, ਕਿਉਂਕਿ ਵਾਕਈ ਸਾਡੀ ਗੱਲ ਪੰਜਾਬ ਸਰਕਾਰ ਨੇ ਸੁਣੀ ਨਹੀਂ। ਪਿਛਲੇ ਸਾਲ 20 ਅਪ੍ਰੈਲ 2023 ਤੋਂ ਅਸੀਂ ਧਰਨੇ ਤੇ ਬੈਠੇ ਰਹੇ। ਮੁੱਖ ਮੰਤਰੀ ਸਾਹਿਬ, ਤੁਸੀਂ ਉਦੋਂ ਵੀ ਸਾਨੂੰ ਮਿਲੇ ਸੀ ਆਪਣਾ ਪੰਜਾਬ ਭਵਨ 'ਚ, ਜਦੋਂ ਕਿ ਮੁੱਖ ਮੰਤਰੀ ਸਾਡੀ ਮੀਟਿੰਗ 'ਚੋਂ ਭੱਜ ਗਿਆ ਸੀ। ਔਰ ਸਾਲ ਭਰ ਅਸੀਂ ਜਦੋਂ ਗਰਮੀ ਸੀ, ਲੋਹੜਿਆਂ ਦੀ ਗਰਮੀ, ਉੱਥੇ ਹੜ੍ਹ ਵੀ ਆਏ ਔਰ ਉੱਥੇ ਸਰਦੀ ਦੇ ਵਿੱਚ ਸਾਡੇ ਸਿਰਾਂ ਤੇ ਬਰਫ਼ ਵੀ ਪਈ ਔਰ ਬਿਲਕੁਲ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਮੁੱਖ ਮੰਤਰੀ ਨੇ 5 ਮਾਰਚ 1900, ਸੌਰੀ, 2023 ਨੂੰ, 2024 ਨੂੰ ਇਹ ਵਿਧਾਨ ਸਭਾ 'ਚ ਐਲਾਨ ਕੀਤਾ ਸੀਗਾ ਕਿ ਅਸੀਂ ਇਹ ਜਾਅਲੀ ਸਰਟੀਫਿਕੇਟਾਂ ਵਾਲੇ ਜਿਹੜੇ ਹੈ ਕੇਸ ਆ, ਇਹਨਾਂ ਨੂੰ ਡੀਲ ਕਰਾਂਗੇ ਔਰ ਜਿਨ੍ਹਾਂ ਨੂੰ ਬਣਦੀਆਂ ਸਜ਼ਾਵਾਂ ਦਿਆਂਗੇ। ਔਰ ਦੇਖਣ 'ਚ ਕੀ ਹੋਇਆ ਕਿ ਇਹਨਾਂ ਨੇ ਜਾਅਲੀ ਸਰਟੀਫਿਕੇਟ ਵਾਲਿਆਂ ਨੂੰ ਸਜ਼ਾ ਤਾਂ ਕੀ ਦੇਣੀ ਸੀ, ਆਪਦੀਆਂ ਯਾਰੀਆਂ ਪੁਗਾਉਣ ਵਾਸਤੇ ਇੱਕ ਕਰਮਜੀਤ ਸਿੰਘ ਅਨਮੋਲ, ਜਿਹੜਾ ਕਿ ਮਰਾਸੀ ਜਾਤੀ ਦਾ, ਉਹਨੂੰ SC certificate ਬਣਾ ਕੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਇੱਥੋਂ ਕੈਂਡੀਡੇਟ ਬਣਾਇਆ।
ਤੁਸੀਂ ਹੁਣ ਜਿਹੜੇ ਮੈਦਾਨ 'ਚ ਨਿੱਤਰੇ ਹੋਏ ਹੋ, ਕਰਮਜੀਤ ਦੀ ਗੱਲ ਕੀਤੀ ਅਨਮੋਲ ਦੀ, ਜੇਕਰ ਉਹਨਾਂ ਦੇ ਇੱਕ ਸਰਟੀਫਿਕੇਟ ਜਾਅਲੀ ਹੁੰਦਾ ਜਾਂ ਨਕਲੀ ਹੁੰਦਾ ਜਾਂ ਤੁਸੀਂ ਕਿਹਾ ਬਣਾਇਆ ਗਿਆ ਜਾਣਬੁੱਝ ਕੇ ਉਸ ਦੀ ਹਮਾਇਤ ਕੀਤੀ ਗਈ, ਪਰ ਭਾਰਤੀ ਚੋਣ ਕਮਿਸ਼ਨ ਦੇ ਅੱਖਾਂ ਤੇ ਤਾਂ ਪੱਟੀ ਨਹੀਂ ਬੰਨ੍ਹੀ, ਉਹਨਾਂ ਨੇ ਤਾਂ ਚੈੱਕ ਕੀਤੇ ਹੋਣਗੇ ਡਾਕੂਮੈਂਟ, ਜੇ ਗੜਬੜ ਹੁੰਦੀ ਤਾਂ ਉਹਨਾਂ ਦੇ ਕਾਗਜ਼ ਰੱਦ ਹੋ ਜਾਣੇ ਸੀ।
ਸਰ, ਗੱਲ ਇਹ ਹੈ ਕਿ 14 ਤਰੀਕ ਨੂੰ ਉਹਨੇ ਆਪਦੀ ਨੋਮੀਨੇਸ਼ਨ ਫਾਈਲ ਕੀਤੀ ਹੈ।
ਹਾਂਜੀ।
ਮੈਨੂੰ ਪਤਾ ਸੀ ਕਿ ਕੁਲਦੀਪ ਮਾਣਕ ਮਰਾਸੀ ਹੈ ਔਰ ਕੁਲਦੀਪ ਮਾਣਕ ਨੂੰ ਸਾਰੀ ਦੁਨੀਆ ਜਾਣਦੀ ਹੈ ਕਿ ਮਰਾਸੀ ਜਾਤੀ ਨਾਲ ਸੰਬੰਧਿਤ ਹੈ। ਉਹਦਾ ਭਾਣਜਾ ਉਹਦੇ ਕੋਲੇ ਰਹਿ ਕੇ ਪੜ੍ਹਿਆ ਔਰ ਜਲਾਲ ਪਿੰਡ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੈ, ਉੱਥੇ ਹਾਈ ਸਕੂਲ ਦੇ ਵਿੱਚ ਇਹ 6ਵੀਂ 'ਚ ਦਾਖਲ ਹੋਇਆ ਔਰ ਉੱਥੇ ਹੀ ਇਹਨੇ 10ਵੀਂ ਤੱਕ ਪੜ੍ਹਿਆ। 10ਵੀਂ 'ਚ ਸਕੂਲ ਛੱਡ ਗਿਆ, ਮਤਲਬ ਲਾਸਟ ਜੇ 'ਚ ਆ ਕੇ, ਤੇ 9ਵੀਂ 'ਚ ਉੱਥੇ ਵੀ ਦਾਖਲ ਹੋਇਆ। ਸੋ ਅਸੀਂ RTI ਦੀ ਸੂਚਨਾ ਅਨੁਸਾਰ ਅਸੀਂ ਸਕੂਲ 'ਚੋਂ ਰਿਕਾਰਡ ਕਢਾਇਆ ਔਰ ਉਹਦੇ 'ਚ ਸਾਫ਼ ਸ਼ਬਦਾਂ 'ਚ ਲਿਖਿਆ ਹੈ ਕਿ ਕਰਮਜੀਤ ਅਨਮੋਲ ਪੁੱਤਰ ਸਾਧੂ ਸਿੰਘ ਇਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ ਔਰ ਮਰਾਸੀ ਜਾਤੀ ਹੈ ਜਿਹੜੀ ਪੰਜਾਬ ਦੇ ਗਜਟ ਦੇ ਵਿੱਚ OBC ਕਲਾਸਾਂ ਦੇ ਵਿੱਚ 51 ਨੰਬਰ ਤੇ ਪਛੜੀ ਸ਼੍ਰੇਣੀ ਚ ਆਉਂਦੀ ਹੈ।
ਤੁਸੀਂ ਕਹਿ ਰਹੇ ਹੋ ਕਿ ਉਸ ਉਮੀਦਵਾਰ ਦੇ ਵਿੱਚ ਜਦੀ ਜਾਤੀ ਸਰਟੀਫਿਕੇਟ ਦੀ ਪਹਿਲਾਂ ਹੀ ਤੁਸੀਂ ਲੜਾਈ ਲੜ ਰਹੇ ਸੀ ਕਿ ਜਿਹੜੇ ਨਕਲੀ ਬਣਾਉਂਦੇ ਆ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਉਣੀ ਹੈ। ਹੁਣ ਉਮੀਦਵਾਰ ਬਣਨ ਦੀ ਤੁਹਾਡੀ ਇਹੀ ਵਜ੍ਹਾ ਸੀ ਜਾਂ ਕੋਈ ਇਸ ਦੇ ਪਿੱਛੇ ਹੋਰ ਵੀ ਲੜਾਈ ਖੜੀ ਹੈ? ਕਿਉਂਕਿ ਕਰਮਜੀਤ ਅਨਮੋਲ ਦੇ ਬਾਰੇ ਜਾਂ ਤੁਸੀਂ ਉਹ ਜਿਹੜੀ ਜਾਤੀ ਦੀ ਗੱਲ ਕਰਦੇ ਹੋ ਕਿਹਦੇ ਨਾਲ ਸੰਬੰਧ ਰੱਖਦੇ ਆ, ਕਿਤੇ ਇਹ ਨਾ ਹੋਵੇ ਕਿ ਇੱਥੇ ਰਹਿਣ ਵਾਲਾ ਮਰਾਸੀ ਭਾਈਚਾਰਾ ਤੁਹਾਡੇ ਖਿਲਾਫ ਹੀ ਭੁਗਤ ਜਾਵੇ।
ਮੈਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਹੈ ਜੀ ਕਿ ਮੇਰੇ ਵਿਰੁੱਧ ਕੌਣ ਭੁਗਤੂਗਾ। ਪਹਿਲੀ ਗੱਲ ਤਾਂ ਇਸ ਜਾਤ ਦੀ ਸਾਡੇ ਮਾਲਵਾ ਖੇਤਰ ਦੇ ਵਿੱਚ ਸਿਰਫ ਅੱਧਾ ਪਰਸੈਂਟ ਵੀ ਪਾਪੂਲੇਸ਼ਨ ਹੈ ਨਹੀਂ।
ਕਿਉਂਕਿ ਹਰ ਪਿੰਡ 'ਚ ਕਿਤੇ ਕਿਤੇ ਵਿਰਲਾ ਵਿਰਲਾ ਘਰ ਹੈ ਇਹਨਾਂ ਦਾ। ਉਹ ਵੋਟ ਬੈਂਕ ਨੂੰ ਤੁਸੀਂ ਛੱਡੋ, ਪਰ ਜਿਹੜੀ ਹੱਕਾਂ ਦੀ ਗੱਲ ਹੈ, ਡਾਕਟਰ ਅੰਬੇਦਕਰ ਸਾਹਿਬ ਨੇ ਜੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ, ਉੱਥੇ ਸਾਡੇ ਹੱਕ ਵੀ ਰਾਖਵੇਂ ਰੱਖੇ ਗਏ ਹੈ ਕਿ ਇੰਨਾ ਇੰਨਾ ਸੀਟਾਂ ਤੋਂ ਸ਼ਡਿਊਲਡ ਕਾਸਟ ਕੇਵਲ ਕੈਂਡੀਡੇਟ ਖੜ ਸਕਦਾ, ਭਲਾ ਉਹ ਪੰਚਾਇਤ ਮੈਂਬਰ ਹੋਵੇ, ਭਲਾ ਸਰਪੰਚ ਹੀ ਹੋਵੇ, ਭਲਾ ਉਹ MLA ਹੋਵੇ, ਭਾਵੇਂ MP ਦਾ ਹੋਵੇ। ਔਰ ਉਹ ਰਿਜ਼ਰਵ ਸੀਟਾਂ ਜਿਹੜੀਆਂ, ਇਹ ਯਾਰੋ ਇੱਥੇ 40 45 ਸਾਲ ਤੋਂ ਜੇ ਕੋਈ ਲੋਕ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕਰ ਗਏ, ਅੱਜ ਯਾਰ 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਅੱਜ ਫੇਰ ਸਾਡੇ ਦਿਨ ਦਿਹਾੜੇ ਸਾਡੇ ਚਿੱਟੇ ਦਿਨ 'ਚ ਸਾਡੇ ਘਰੇ ਫੇਰ ਡਾਕਾ ਵੱਜ ਜਾਂਦਾ। ਮੈਂ ਸਾਡੇ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਬੇਨਤੀ ਕਰਦਾ, ਉਹ ਜਿਹੜੇ ਤੁਸੀਂ ਝਾੜੂ ਵਾਲਿਆਂ ਦੇ ਝੰਡੇ ਚੱਕ ਕੇ, ਬੌਕਰਾਂ ਚੱਕ ਕੇ ਤੁਰੇ ਫਿਰਦੇ ਹੋ, ਆਪਦੀ ਜ਼ਮੀਰ ਜਗਾਓ। ਆਹ ਦੇਖੋ ਕੀ ਹੋਈ ਜਾਂਦਾ ਚਿੱਟੇ ਦਿਨ, ਤੁਹਾਡੀ ਮਤਲਬ ਤੁਹਾਡੇ ਬੱਚਿਆਂ ਦਾ ਭਵਿੱਖ ਧੁੰਦਲਾ ਹੋ ਰਿਹਾ। ਇੱਥੇ ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਹੈ। ਕਿਉਂ
ਤੁਸੀਂ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਅਪੀਲ ਕਰ ਰਹੇ ਹੋ ਕਿ ਤੁਹਾਨੂੰ ਜਾਗਣਾ ਪੈਣਾ ਹੈ, ਕਿਹੜੀ ਗੱਲ ਸਹੀ ਹੈ, ਕਿਹੜੀ ਗੱਲ ਗਲਤ ਹੈ, ਪਹਿਰਾ ਦੇਣਾ ਪੈਣਾ ਹੈ। ਪਰ ਮਰਾਸੀ ਭਾਈਚਾਰਾ ਵੀ ਤਾਂ ਬਹੁਤ ਜ਼ਿਆਦਾ ਪਛੜਿਆ ਹੋਇਆ ਹੈ ਨਾ, ਜੇ ਉਹਨਾਂ ਦੇ ਵਿੱਚੋਂ ਇੱਕ ਜਵਾਕ ਮੈਂਬਰ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਦਾ ਹੈ ਤੇ ਉਹਦੇ ਵਿੱਚ ਖਿਆਈ ਕੀ ਹੈ?
ਸਰ, ਗੱਲ ਇਹ ਹੈ ਕਿ ਮੈਂ ਜਿਹੜਾ ਸ਼ਬਦ ਬੋਲਿਆ, ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਹੈ। ਮੁਹੰਮਦ ਸਦੀਕ ਸੇਮ ਕਾਸਟ ਦਾ ਹੈ ਔਰ ਉਸ ਬੰਦੇ ਨੇ ਉਹ MLA ਬਣਿਆ, MP ਬਣਿਆ, ਇਹ ਇੱਕ ਰਸਤਾ ਬਣ ਗਿਆ। ਔਰ ਇਹ ਰਸਤਾ ਬਣਨ ਨਾਲ ਜੇ ਸਾਰੇ ਲੋਕ ਪਛੜੀ ਸ਼੍ਰੇਣੀਆਂ ਦੇ ਵੀ ਜਾਂ ਜਨਰਲ ਸਮਾਜ ਦੇ ਵੀ SC certificate ਬਣਾ ਕੇ ਇਹ ਮੇਲਾ ਲੁੱਟੀ ਜਾਣਗੇ, ਫਿਰ ਤਾਂ ਜਿਹੜਾ ਲੋਕਤੰਤਰ ਦਾ ਘਾਣ ਆ ਜੀ। ਦੇਸ਼ ਆਜ਼ਾਦ ਹੋਇਆ, ਭਾਰਤ ਦਾ ਸੰਵਿਧਾਨ ਲਿਖਿਆ ਗਿਆ, ਡਾਕਟਰ ਅੰਬੇਦਕਰ ਸਾਹਿਬ ਦੇ 4 ਬੱਚੇ ਵਾਰੇ ਗਏ ਇਸੇ ਹੱਕ ਨੂੰ ਦਿਵਾਉਣ ਵਾਸਤੇ ਸ਼ਡਿਊਲਡ ਕਾਸਟਾਂ ਨੂੰ, ਪਛੜੀਆਂ ਸ਼੍ਰੇਣੀਆਂ ਨੂੰ। ਪਰ ਜੇ ਅੱਜ ਇਹ ਠੱਗੀ ਠੋਰਾ ਵੱਜਦਾ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਉਹ ਜਾਗ ਪੋ ਅਜੇ ਵੀ। ਪਰ ਜਿਹੜਾ ਤੁਸੀਂ ਮੈਨੂੰ ਸਵਾਲ ਪੁੱਛਿਆ ਸੀ ਕਿ ਮੈਂ ਕਿਉਂ ਖੜਾ, ਮੈਂ ਇਸੇ ਕਰਕੇ ਇਲੈਕਸ਼ਨ 'ਚ ਖੜ ਗਿਆ। ਮੇਰਾ ਕੋਈ ਏਜੰਡਾ ਨਹੀਂ ਸੀ, ਕਿਉਂਕਿ ਸਾਡਾ ਧਰਨਾ ਅਜੇ ਵੀ ਚੱਲ ਰਿਹਾ ਉੱਥੇ। ਮੇਰਾ ਏਜੰਡਾ ਇਸ ਕਰਕੇ ਖੜਾ ਹੋ ਗਿਆ, ਜਦੋਂ ਹੰਸ ਰਾਜ ਹੰਸ ਬਾਹਰੋਂ ਆ ਗਿਆ, karamjit anmol ਬਾਹਰੋਂ ਆ ਗਿਆ, ਆ ਜਿਹੜੇ ਅਕਾਲੀ ਦਲ ਦਾ ਵੀ ਉਮੀਦਵਾਰ ਇਹ ਜਿਹੜਾ ਇਹ ਕਦੇ ਸਾਡੇ ਹਲਕੇ ਦਾ ਵਿਚਰਿਆ ਨਹੀਂ, ਧਰਮਕੋਟ ਦਾ ਰਹਿਣ ਵਾਲਾ। ਆ ਬੀਬੀ ਜਿਹੜੀ ਆ ਪੰਜ ਆਪਣੀ ਕਾਂਗਰਸ ਵਾਲਿਆਂ ਦੀ, ਇਹ ਅਮਰੀਕਾ ਤੋਂ 15 ਦਿਨ ਪਹਿਲਾਂ ਉੱਥੋਂ ਦੀ PR ਲਿਆ ਕੇ ਇੱਥੇ ਖੜਾਤੀ। ਮੈਂ ਤਾਂ ਫੈਸਲਾ ਕੀਤਾ ਪੰਜਾਬ ਦੇ ਲੋਕੋ ਕਿ ਮੈਂ ਸਾਡੇ ਫਰੀਦਕੋਟ ਦੀ ਕੋਈ ਸਾਨੂੰ ਆਪਦੀ ਜ਼ਮੀਰ ਜਗਾਉਣੀ ਚਾਹੀਦੀ ਹੈ। ਅਸੀਂ ਫਰੀਦਕੋਟ 'ਚ ਰਹਿਣ ਵਾਲੇ ਹਾਂ, ਫਰੀਦਕੋਟ ਦੇ ਕੀ ਅਸੀਂ ਸਾਰੇ ਪੰਜਾਬ ਦੇ ਲੋਕਾਂ ਦੀ ਆਵਾਜ਼ ਆ, ਲੋਕਾਂ ਦੇ ਹਿੱਤਾਂ ਲਈ ਲੜ ਰਹੇ ਹਾਂ। ਇਸ ਕਰਕੇ ਮੈਂ ਇਹ ਇਲੈਕਸ਼ਨ ਲੜ ਰਿਹਾ ਔਰ ਜਿੱਤੂੰਗਾ। ਮੇਰਾ ਚੋਣ ਨਿਸ਼ਾਨ ਡਾਇਮੰਡ ਆ ਜੀ। ਮੈਂ ਬੇਨਤੀ ਕਰਦਾ ਸਾਰੇ ਹੀ ਪੰਜਾਬ ਵਾਸੀਆਂ ਨੂੰ, ਨਹੀਂ ਇਕੱਲੇ ਫਰੀਦਕੋਟ ਦੇ ਲੋਕ ਸਭਾ ਹਲਕਾ ਫਰੀਦਕੋਟ ਵਾਸੀਓ, ਆਪਦੀ ਇੱਜ਼ਤ ਨੂੰ, ਆਪਦੀ ਜਿਹੜੀ ਆਪਦੇ ਬੱਚਿਆਂ ਦੇ ਭਵਿੱਖ ਨੂੰ ਬਚਾ ਲਓ। ਅੱਜ ਜੇ ਇਹ ਜਾਲੀ ਸਰਟੀਫਿਕੇਟਾਂ ਦੇ ਰੋਕ ਨਾ ਨਾ ਲਾਈ, ਅਸੀਂ ਸਾਲ ਇੱਕ ਹੋ ਗਿਆ ਜੀ, ਸਵਾ ਸਾਲ ਧਰਨਾ ਲਾਏ ਨੂੰ।
ਮੈਂ ਉਸੇ ਤੇ ਆਉਣਾ। ਤੁਹਾਡਾ ਧਰਨਾ ਵੀ ਕਾਫੀ ਜ਼ਿਆਦਾ ਪਿਛਲੇ ਦਿਨਾਂ 'ਚ ਵਿਵਾਦਾਂ 'ਚ ਰਿਹਾ। ਕਹਿੰਦੇ ਕਿ ਇਹਨਾਂ ਨੇ ਮੋਰਚਾ ਤਾਂ ਲਾ ਲਿਆ, ਪਰ ਬਲੈਕਮੇਲ ਕਰਨ ਵਾਲੇ ਵੀ ਮੋਰਚੇ ਦੇ ਵਿੱਚ ਘੁਸਪੈਠ ਕਰ ਗਏ ਆ, ਜਿਹਦੇ ਕਰਕੇ ਕਈ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਝੂਠੀਆਂ ਸ਼ਿਕਾਇਤਾਂ ਤੱਕ ਦਿੱਤੀਆਂ ਜਾਂਦੀਆਂ। ਵਿਜੀਲੈਂਸ ਨੇ ਪਿਛਲੇ ਦਿਨਾਂ 'ਚ ਕੀ ਕੁਝ ਕਾਰਵਾਈ ਕੀਤੀ, ਉਹ ਵੀ ਸਭ ਦੇ ਸਾਹਮਣੇ ਹੈ।
ਸਾਰੇ ਬਿਲਕੁਲ ਠੀਕ ਆ ਤੁਹਾਡੀ ਗੱਲ। ਕਿਸੇ ਵੀ ਕੰਮ ਦੇ ਵਿੱਚ ਜਿਹੜਾ ਇਸ ਕਿਸਮ ਦੇ ਕੋਈ ਕਾਲੀਆਂ ਭੇਡਾਂ ਪੈਦਾ ਹੋ ਜਾਂਦੀਆਂ, ਪਰ ਅਵਤਾਰ ਸਿੰਘ ਸਹੋਤੇ ਤੇ ਕੋਈ ਦਾਗ ਆ ਤਾਂ ਦੱਸੋ। ਮੈਂ ਤਾਂ ਅੱਜ ਇਸ ਕਰਕੇ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਤੁਸੀਂ ਮੈਨੂੰ ਡਾਇਮੰਡ ਚੋਣ ਨਿਸ਼ਾਨ ਤੇ ਜਿਤਾਓ ਔਰ ਜਿੱਤ ਕੇ ਪਾਰਲੀਮੈਂਟ 'ਚ ਜਾਊਂਗਾ, ਮੈਂ ਉੱਥੇ ਸੌਣ ਨਹੀਂ ਜਾਣਾ। ਮੈਂ ਇਹ ਅਸਲ ਵਿੱਚ ਜਿਹੜੀਆਂ ਰਾਜਸੀ ਪਾਰਟੀਆਂ, ਮੈਨੂੰ ਬਹੁਤ ਸਾਰੇ ਪੱਤਰਕਾਰ ਭਰਾ ਸਵਾਲ ਕਰਦੇ ਆ ਕਿ ਤੁਸੀਂ ਕਿਸੇ ਰਾਜਸੀ ਪਾਰਟੀ ਦੇ ਚੋਣ ਨਿਸ਼ਾਨ ਤੇ ਲੜਦੇ। ਰਾਜਸੀ ਪਾਰਟੀਆਂ ਜਿਹੜੀਆਂ, ਉਹਨਾਂ ਦਾ ਜਿਹੜਾ ਕੈਂਡੀਡੇਟ ਜਾਊਗਾ ਉਹਨੇ ਬੋਲਣਾ ਨਹੀਂ ਹੈ ਉੱਥੇ ਜਾ ਕੇ। ਮੈਂ ਤਾਂ bhagwant mann ਕਹਿੰਦਾ 13-0, ਮੈਂ ਲੋਕਾਂ ਨੂੰ ਕਹਿੰਦਾ ਉਹ 13 ਦੇ 13 ਆਜ਼ਾਦ ਉਮੀਦਵਾਰ ਜਿਤਾਓ ਜਿਹੜੇ ਜਾ ਕੇ ਉੱਥੇ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਆਵਾਜ਼ ਬਣਨ। ਸਾਡਾ ਇੱਥੇ ਬਠਿੰਡਾ ਹਲਕਾ ਜੀ, ਲੋਕ ਸਭਾ ਹਲਕਾ, ਬੀਬੀ ਹਰਸਿਮਰਤ ਉੱਥੇ 3 ਟਰਮਾਂ ਰਹੀ ਐਮਪੀ, ਅੱਜ ਜਾ ਕੇ ਵੇਖੋ ਮੋਹਾਲੀ ਨਾਲ ਐਡਵਾਂਸ ਹੋਇਆ ਪਿਆ। ਓਏ ਆ ਯਾਰ ਸਾਡਾ ਪਛੜਾ ਪਿਆ, ਜਿੰਨੇ ਐਮਪੀ ਬਣੇ ਸਾਡੇ ਇੱਥੇ ਸਦੀਕ ਬਣ ਗਿਆ, ਉਦੋਂ ਪਹਿਲਾਂ ਬੀਬੀ ਗੁਲਸ਼ਨ ਬਣਦੀ ਰਹੀ ਆ, ਸਾਰੇ ਬਾਹਰੋਂ ਆਈ ਜਾਂਦੇ ਆ, ਇੱਥੋਂ ਆ ਕੇ ਮੇਲਾ ਲੁੱਟ ਕੇ ਲੈ ਜਾਂਦੇ ਆ। ਪਿੰਡਾਂ ਦੇ ਵਿੱਚ ਮੈਂ ਜਦੋਂ ਜਾਂਦਾ ਲੋਕ ਮੈਨੂੰ ਕਹਿੰਦੇ ਆ ਕਿ ਉਹ ਨਹੀਂ ਆਏ, ਤੂੰ ਵੀ ਨਹੀਂ ਆਉਣਾ। ਉਹ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਮੈਂ ਤੁਹਾਡਾ ਇੱਥੋਂ ਦਾ ਰਹਿਣ ਵਾਲਾ, ਜਦੋਂ ਅਸੀਂ ਕੋਈ ਸਰਪੰਚ ਚੁਣਨਾ ਹੁੰਦਾ ਆਪਦੇ ਪਿੰਡ ਦੇ ਬੰਦੇ ਨੂੰ ਸਰਪੰਚ ਬਣਾਉਣੇ ਆ, ਜਦੋਂ ਅਸੀਂ MLA ਬਣਾਉਣਾ ਆਪਦੇ ਇਲਾਕੇ ਦੇ ਬੰਦੇ ਨੂੰ ਬਣਾਉਣੇ ਆ। ਉਹ ਯਾਰੋ ਐਮਪੀ ਖੜਨ ਐਮਪੀ ਬਣਾਉਣ ਵਾਸਤੇ 300-300 ਕਿਲੋਮੀਟਰ ਤੋਂ ਲੋਕ ਆਏ ਆ, ਉੱਥੋਂ ਆਏ ਆ ਚੰਡੀਗੜ੍ਹ ਤੋਂ 2-3 ਬੰਦੇ, ਉੱਧਰੋਂ ਅਸੀਂ ਆਪਣਾ ਜਲੰਧਰ ਤੋਂ ਆਏ ਆ, ਨਕੋਦਰ ਤੋਂ ਆਏ ਆ, ਫਿਰੋਜ਼ਪੁਰ ਤੋਂ ਆਏ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹ ਸਾਰੇ ਲੋਕ ਭਾਵੇਂ ਉਹ ਸਾਡੇ SC ਬੰਦੇ ਆ, ਉਹ ਇਹ ਸਮਝਦੇ ਆ ਕਿ ਫਰੀਦਕੋਟ ਦੇ ਲੋਕਾਂ ਨੂੰ ਰਾਜਨੀਤੀ ਨਹੀਂ ਆਉਂਦੀ। ਪਰ ਅੱਜ ਸੁਣ ਲਓ ਗੱਲ ਆ, ਫਰੀਦਕੋਟ ਇੱਕ ਰਾਜਸੀ ਹੱਬ ਹੈ। ਇੱਥੇ ਰਾਸ਼ਟਰਪਤੀ ਪੈਦਾ ਹੋਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੈਦਾ ਹੋਇਆ, ਸਰਦਾਰ ਹਰਚਰਨ ਸਿੰਘ ਬਰਾੜ ਪੈਦਾ ਹੋਇਆ, ਇੱਥੋਂ ਰਾਜਨੀਤੀ ਚੱਲਦੀ ਹੈ। ਸੋ ਮੈਂ ਫੈਸਲਾ ਕੀਤਾ ਕਿ ਸਾਨੂੰ ਆਪਦੀ ਜ਼ਮੀਰ ਜਗਾਉਣੀ ਚਾਹੀਦੀ ਹੈ ਔਰ ਮੈਂ ਆਪਦੇ ਸਮਾਜ ਲਈ ਨਹੀਂ, ਇਕੱਲਾ ਸ਼ਡਿਊਲ ਕਾਸਟਾਂ ਲਈ ਨਹੀਂ, ਮੈਂ ਜਿੱਥੇ ਉੱਥੇ ਵੀ ਮੋਰਚੇ 'ਚ ਵੀ ਤੁਹਾਨੂੰ ਦੱਸਦਾ ਰਿਹਾ, ਅਸੀਂ OBC category ਲਈ ਵੀ ਲੜਦੇ ਹਾਂ, ਜਾਲੀ ਅੰਗਹੀਨਾਂ ਦੇ ਸਰਟੀਫਿਕੇਟ ਬਣਾਉਣ ਵਾਲਿਆਂ ਲਈ ਵੀ ਲੜਦੇ ਹਾਂ, ਔਰ ਜਿਹੜੇ ਲੋਕ ਇਕਨੋਮਿਕਲ ਵੀਕਰ ਸੈਕਸ਼ਨ ਦੀ ਵਿੱਚ ਜਾਲੀ ਸਰਟੀਫਿਕੇਟ ਬਣਾਉਂਦੇ ਆ ਉਹਨਾਂ ਦੀ ਵੀ ਲੜਾਈ ਲੜਦੇ ਆ।
ਇੱਕ ਸਵਾਲ ਬੜਾ ਅਹਿਮ ਹੈ, ਉਹ ਇਹ ਆ ਕਿ ਪਿਛਲੇ 24-25 ਮਹੀਨਿਆਂ ਵਿੱਚ ਤੁਹਾਡੀ ਇੱਕ ਆਪਣੀ ਮੰਗ ਸੀ, ਲੜਾਈ ਲੜਦੇ ਰਹੇ, ਸਰਕਾਰ ਨੇ ਮੰਨੀ ਨਹੀਂ ਮੰਨੀ ਤੁਸੀਂ ਦੱਸਿਆ।
ਤੁਹਾਡੇ ਤੋਂ ਇਲਾਵਾ ਪਹਿਲਾਂ ਐਮਪੀ ਬਣਨ ਤੋਂ ਇਲਾਵਾ ਵੀ ਪਹਿਲਾਂ ਐਮਐਲਏ ਵਿਧਾਇਕ ਵੀ ਅਨੁਸੂਚੀ ਜਾਤੀ ਦੇ SC ਭਾਈਚਾਰੇ 'ਚੋਂ ਬਹੁਤ ਵੱਡੀ ਗਿਣਤੀ 'ਚ ਬਣੇ, ਰਿਜ਼ਰਵ ਸੀਟਾਂ ਤੋਂ ਵੀ ਵੱਧ ਬਣਾ ਕੇ ਲੋਕਾਂ ਨੇ ਭੇਜੇ। ਉਹਨਾਂ ਦੇ ਵਿੱਚੋਂ ਕੋਈ ਨਜ਼ਰ ਆਉਂਦਾ ਹੈ ਕਿ ਘੱਟੋ ਘੱਟ ਇਸ ਸਮਾਜ ਦੇ ਲਈ ਦੱਬੇ ਕੁਚਲਿਆਂ ਲਈ ਆਵਾਜ਼ ਬੁਲੰਦ ਕਰਦੇ ਆ ਵਿਧਾਨ ਸਭਾ ਦੇ ਅੰਦਰ?
ਸਾਰਾ 38 ਐਮਐਲਏ ਇਸ ਵੇਲੇ ਔਰ 38 ਐਮਐਲਏ ਤੋਂ ਇਲਾਵਾ BC category ਦੇ 10-15 ਹੋਣਗੇ।
ਜੀ,
ਕਹਿਣ ਤੋਂ ਭਾਵ 50 ਐਮਐਲਏ SC BC ਹੈਗੇ ਆ। ਇਹਨਾਂ ਲੋਕਾਂ ਦੇ ਮੂੰਹ 'ਚ ਤਾਂ ਜੀਭ ਹੀ ਹੈ ਨਹੀਂ। ਮੈਂ ਤਾਂ ਹੀ ਕਹਿੰਦਾ ਆਜ਼ਾਦ ਜਿਤਾਓ। ਇਹਨਾਂ ਦੇ ਮੂੰਹ ਨੂੰ ਪਤਾ ਨਹੀਂ ਜੀਭ ਤੇ ਕੀ ਰਬੜਾਂ ਚੜੀਆਂ ਹੋਈਆਂ। ਉਹ ਲਾਲਜੀਤ ਭੁੱਲਰ ਨੇ ਕਿੱਡੀ ਭੱਦੀ ਸ਼ਬਦਾਵਲੀ ਬੋਲੀ SC BC ਲੋਕਾਂ ਲਈ। ਸਾਡਾ ਸੰਧਵਾਂ ਦਾ ਲੋਕ ਸਭਾ ਹਲਕਾ ਕੋਟਕਪੂਰਾ ਤੋਂ, ਵਿਧਾਨ ਸਭਾ ਹਲਕਾ ਕੋਟਕਪੂਰਾ ਤੋਂ ਕੁਲਤਾਰ ਸਿੰਘ ਜੋ ਸਪੀਕਰ ਹੈ, ਇਹ ਪਛੜੀ ਸ਼੍ਰੇਣੀ ਦਾ, ਇਹਨਾਂ ਨੇ ਇਹਦੇ ਸਾਥੀਆਂ ਨੇ ਇੱਕ ਵੀ ਸ਼ਬਦ ਨਹੀਂ ਬੋਲਿਆ। ਔਰ ਦੇਖੋ ਕਿੱਡੀ ਘਿਨਾਉਣੀ ਗੱਲ ਆ ਯਾਰ, ਇਹਨਾਂ ਦੀ ਮੈਂਟੈਲਿਟੀ ਕਿੱਡੀ ਗੰਦੀ ਹੈ ਕਿ SC BC ਲੋਕਾਂ ਨੂੰ ਸਮਝਦੇ ਕੁਛ ਨਹੀਂ। ਪਰ ਮੈਂ ਇਸ ਕਰਕੇ ਸਾਰਿਆਂ ਨੂੰ ਤੁਹਾਡੇ ਮਾਧਿਅਮ ਤੋਂ ਕਹਿ ਰਿਹਾ, ਵਾਰ-ਵਾਰ ਕਹਿ ਰਿਹਾ ਕਿ ਤੁਸੀਂ ਆਜ਼ਾਦ ਉਮੀਦਵਾਰ ਜਿਤਾਓ। ਇਹ ਲੋਕ ਜਿਹੜੇ MLA ਬਣੇ ਆ ਨਾ ਝਾੜੂ ਵਾਲਿਆਂ ਦੇ ਵੀ, ਇਹ ਬੋਲਦੇ ਨਹੀਂ ਹੈ। ਸਾਡੇ 38 MLAਆਂ ਚੋਂ ਕੱਲਾ ਲਾਭ ਸਿੰਘ ਉਗੋਕੇ ਮਾੜਾ ਮੋਟਾ ਬੋਲਿਆ, ਔਰ ਲਾਭ ਸਿੰਘ ਉਗੋਕੇ ਨੂੰ ਵੀ ਇਹਨਾਂ ਨੇ ਬਾਅਦ ਚ ਦਰਕਾਰਿਆ, ਉਹ ਵੀ ਵਿਚਾਰਾ ਬੋਲਣੋਂ ਹਟ ਗਿਆ।
ਤੇ ਬਸਪਾ ਦੇ ਇਕਲੌਤੇ ਮੈਂਬਰ ਹੈ ਜਿਹੜੇ ਵਿਧਾਨ ਸਭਾ ਦੇ ਨਛੱਤਰ, ਡਾਕਟਰ ਨਛੱਤਰਪਾਲ, ਉਹਨਾਂ ਦੀ ਕੋਈ ਮੁੱਦੇ ਜਿਹੜੇ ਚੱਕਦੇ ਆ, ਸੰਤੁਸ਼ਟੀ ਨਹੀਂ ਨਜ਼ਰ ਆਈ?
ਸਰ, ਉਹਨਾਂ ਨੇ ਉਹ ਇੱਕ ਵਾਰੀ ਸਾਡੇ ਮੋਰਚੇ 'ਚ ਆਏ, ਉਹਨਾਂ ਨੇ ਮਾੜਾ ਮੋਟਾ ਬਿਆਨ ਦਿੱਤਾ, ਬਾਅਦ 'ਚ ਉਹ ਵੀ ਸਾਇਲੈਂਟ ਹੋ ਗਏ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਸਾਡੇ ਬਸਪਾ ਦੇ ਲੀਡਰਾਂ ਦੀ ਵੀ। ਅਸੀਂ ਉੱਥੇ ਇੰਨਾ ਚਿਰ ਮੋਰਚਾ ਲਾਇਆ, ਲਗਭਗ 1 ਕਰੋੜ ਆਬਾਦੀ ਆ ਸਾਡੀ ਸ਼ਡਿਊਲਡ ਕਾਸਟਾਂ ਦੀ ਪੰਜਾਬ 'ਚ, ਓਏ ਸਾਡੇ ਉੱਥੇ ਜਾਂਦੇ ਨਹੀਂ, ਪਤਾ ਨਹੀਂ ਇਹ ਕਿਉਂ ਇਹਨਾਂ ਨੂੰ ਸੁੱਖ ਪੈ ਗਿਆ। ਅਸੀਂ ਤਾਂ ਇਹ ਸਮਝਦੇ ਹਾਂ ਜੀ, ਡਾਕਟਰ ਅੰਬੇਦਕਰ ਸਾਹਿਬ ਨੇ ਕਿਹਾ ਸੀ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੇ ਸੋਏ, ਪੜੋ ਜੁੜੋ ਸੰਘਰਸ਼ ਕਰੋ। ਇਹਨਾਂ ਨੂੰ ਮੈਂ ਬੇਨਤੀ ਕਰਦਾ, ਆਪਦੀ ਜ਼ਮੀਰ ਜਗਾਓ। ਅੱਜ ਤੁਹਾਡਾ ਦਿਨ ਦਿਹਾੜੇ ਐਡੇ 77 ਸਾਲ ਦੇਸ਼ ਆਜ਼ਾਦ ਹੋਏ ਤੋਂ ਵੀ ਜੇ ਤੁਹਾਡੇ ਘਰੇ ਡਾਕਾ ਵੱਜਦਾ, ਲਾਹਨਤ ਆ ਸਾਡੇ ਇੱਥੇ ਦੁਨੀਆ ਤੇ ਪੈਦਾ ਹੋਣ ਦੇ। ਮੈਂ ਤਾਂ ਇਹ ਜਿਹੜੇ ਝਾੜੂ ਵਾਲੇ ਆ, ਇਹਨਾਂ ਨੇ ਇੰਨੇ ਵਾਅਦੇ ਕੀਤੇ ਸੀ, ਸਾਡੇ ਬੇਰੁਜ਼ਗਾਰ ਮੁੰਡੇ ਕੁੜੀਆਂ ਜੇ ਨੌਕਰੀ ਮੰਗਦੇ ਆ, ਉਹਨਾਂ ਨੂੰ ਛੱਲੀਆਂ ਵਾਂਗ ਕੁੱਟਿਆ ਜਾਂਦਾ। ਸਾਡੇ ਹੋਮਗਾਰਡ ਦੇ ਮੁਲਾਜ਼ਮਾਂ ਜਿਹੜੇ ਪੰਜਾਬ ਵਿੱਚ ਪਿਛਲੇ 40 ਸਾਲ ਤੋਂ ਪੰਜਾਬ ਪੁਲਿਸ ਦੇ ਬਰਾਬਰ ਡਿਊਟੀ ਕਰਦੇ ਆ, ਉਹ ਜਿੱਦੇ ਰਿਟਾਇਰ ਹੁੰਦੇ ਉਹਨਾਂ ਨੂੰ ਖਾਲੀ ਹੱਥ ਤੋਰ ਦਿੱਤਾ ਜਾਂਦਾ। ਓਲਡ ਪੈਨਸ਼ਨ ਸਕੀਮ ਹੈ, ਉਹ ਨਹੀਂ ਇਹਨਾਂ ਤੋਂ ਲਾਗੂ ਹੋਈ, ਲਾਰਾ ਲਾ ਕੇ ਆਏ ਸੀ। ਸੋ ਬੇਨਤੀ ਹੈ ਕਿ ਇਹਨਾਂ ਨੇ ਹਰ ਸਟੇਜ ਤੇ ਜੰਗਲਾਤ ਕਾਮੇ ਆ, ਸਾਡੀਆਂ ਆਸ਼ਾ ਵਰਕਰ ਬੀਬੀਆਂ, ਸਾਡੇ ਮਿਡ ਡੇ ਮੀਲ ਵਾਲੀਆਂ ਬੀਬੀਆਂ, ਅਧਿਆਪਕ ਕੱਚੇ ਦੇ ਕੱਚੇ ਆ, 2008 ਦੇ ਸਿੱਖਿਆ ਪ੍ਰੋਵਾਈਡਰ ਅਜੇ ਤੱਕ ਪੱਕੇ ਨਹੀਂ ਕੀਤੇ ਇਹਨਾਂ ਨੇ। ਸੋ ਇਹ ਸਰਕਾਰ ਤੇ ਇਹਨਾਂ ਦੇ ਗੱਪਾਂ 'ਚ ਨਾ ਹੋ ਜੇ ਪੰਜਾਬ ਦੇ ਲੋਕੋ, ਅੱਜ ਵੀ ਤੁਸੀਂ ਇਹ ਝਾੜੂ ਦਾ ਖਹਿੜਾ ਛੱਡ ਦਿਓ, ਕੇਜਰੀਵਾਲ ਪੰਜਾਬ ਲਈ ਕਾਲਾ ਕਾਨੂੰਨ ਹੈ। ਇੱਥੇ ਜੋ ਵੀ ਨੀਤੀਆਂ bhagwant mann ਹੋਰੀ ਲਾਗੂ ਕਰਦੇ ਆ, ਕੇਜਰੀਵਾਲ ਦੀਆਂ ਕਰਦੇ ਆ। ਕੇਜਰੀਵਾਲ ਦਿੱਲੀ ਦਾ ਮੁੱਖ ਮੰਤਰੀ ਹੈ, ਦਿੱਲੀ ਇੱਕ ਪਾਰਟੀਕੂਲਰ ਸ਼ਹਿਰ ਹੈ ਔਰ ਸਾਡਾ ਪੰਜਾਬ ਸੂਬਾ ਇੱਕ ਵਿਸ਼ਾਲ ਸੂਬਾ ਜਿਹਦਾ ਕਿ ਜੜ ਕੱਢੀ ਜਾਂਦੇ ਆ ਹਰ ਕਿਸਮ ਦੇ ਫੈਸਲੇ। ਤੁਸੀਂ ਵੇਖਿਆ ਹੋਣਾ ਜਦੋਂ ਇਹ ਸਰਕਾਰ ਬਣੀ ਹੈ, ਰਾਜ ਸਭਾ ਮੈਂਬਰ ਤਾਂ ਬਾਹਰੋਂ ਲਿਆਂਦੇ ਆ। ਕੱਲ ਪਰਸੋਂ ਗੁਰਮੀਤ ਹੇਅਰ ਕਹੀ ਜਾਂਦਾ ਸੀ ਵੀ ਜਿਹੜੇ ਪੰਜਾਬ ਤੋਂ ਬਾਹਰਲੇ ਮੁੰਡੇ ਟੈਸਟ ਕਲੀਅਰ ਕਰਦੇ ਉਹਨਾਂ ਅਸੀਂ ਨੌਕਰੀਆਂ ਦਿੰਦੇ ਆ। ਉਹ ਲਾਹਨਤ ਆ ਤੁਹਾਡੇ, ਉਹ ਤੁਸੀਂ ਪੜ੍ਹੇ ਸਵਾਹ, ਤੁਹਾਨੂੰ ਇਹ ਨਹੀਂ ਪਤਾ ਜਦੋਂ ਪੰਜਾਬ ਸਰਕਾਰ ਦੀਆਂ ਨੌਕਰੀਆਂ ਨਿਕਲਦੀਆਂ ਉਹਦੇ 'ਚ ਲਿਖਿਆ ਹੁੰਦਾ ਵੀ ਉਮੀਦਵਾਰ ਪੰਜਾਬ ਰਾਜ ਦਾ ਵਸਨੀਕ ਹੋਵੇ, ਨਾ ਕਿ ਹਰਿਆਣੇ ਤੇ ਰਾਜਸਥਾਨ ਦਾ ਹੋਵੇ। ਪੁਲਿਸ ਸਬ ਇੰਸਪੈਕਟਰ ਰੱਖੇ ਆ, ਹਿਮਾਚਲ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ ਮੁੰਡੇ ਕੁੜੀਆਂ ਰੱਖ ਲਏ ਆ।
ਮੀਤ ਹੇਰ ਨੇ ਤਾਂ ਵਿਧਾਨ ਸਭਾ 'ਚ ਇਸ ਸਵਾਲ ਦੇ ਉੱਤੇ ਤੁਸੀਂ ਛੇੜੀ ਇਹ ਗੱਲ, ਇਹ ਤਾਂ ਕਹਿ ਦਿੱਤਾ ਸੀ ਕਿ ਜਿਹੜੇ ਬਾਹਰਲਿਆਂ ਨੂੰ ਨੌਕਰੀਆਂ ਇੱਥੇ ਮਿਲਦੀਆਂ ਮੈਰਿਟ ਦੇ ਆਧਾਰ ਤੇ ਮਿਲਦੀਆਂ, ਜਿਹੜਾ ਇਸ ਦਾ ਵਿਰੋਧ ਕਰ ਰਿਹਾ ਉਹ ਤੇ ਅਨਪੜ੍ਹਾਂ ਵਾਲੀਆਂ ਗੱਲਾਂ ਕਰਦੇ ਆ।
ਸ਼੍ਰੀ ਮਾਨ ਜੀ, ਵੋਟਾਂ ਪੰਜਾਬ ਦੇ ਲੋਕਾਂ ਨੇ ਪਾਈਆਂ, ਨਾ ਕਿ ਹਰਿਆਣੇ ਦੇ ਲੋਕਾਂ ਨੇ। ਮੈਂ ਤੁਹਾਨੂੰ ਦੱਸਿਆ ਕਿ ਜਦੋਂ ਕੋਈ ਵੀ ਇਸ਼ਤਿਹਾਰ ਨਿਕਲਦਾ ਉਹਦੇ 'ਚ ਲਿਖਿਆ ਹੁੰਦਾ ਕਿ ਪੰਜਾਬ ਰਾਜ ਦਾ ਵਸਨੀਕ ਹੋਵੇ। ਜਦੋਂ ਕੋਈ ਸਿਵਲ ਸਰਵਿਸ ਦੀਆਂ ਕੇਂਦਰ ਦੀਆਂ ਪੋਸਟਾਂ ਹੁੰਦੀਆਂ ਉੱਥੇ ਨਹੀਂ ਇਹ ਲਾਗੂ ਹੁੰਦੀਆਂ ਗੱਲਾਂ। ਜੇ ਸਟੇਟ ਪੱਧਰੀ ਕੋਈ ਨੌਕਰੀਆਂ ਉਹਨਾਂ ਦੇ ਵਿੱਚ ਇਹ ਇਹਨਾਂ ਨੂੰ ਮੀਤ ਹੇਅਰ ਹੋਰਾਂ ਨੂੰ, ਮੁੱਖ ਮੰਤਰੀ ਨੂੰ ਆਪਦੇ ਅੱਖਾਂ ਤੇ ਕੰਨਾਂ ਤੋਂ ਕੰਮ ਲੈਣਾ ਚਾਹੀਦਾ। ਜਿਹੜੇ IAS IPS ਅਫਸਰ ਹੁੰਦੇ ਆ ਨਾ, ਸਰਕਾਰ ਦੇ ਅੱਖਾਂ ਤੇ ਕੰਨ ਹੁੰਦੇ ਆ। ਕੰਵਰ ਵਿਜੇ ਪ੍ਰਤਾਪ ਨੂੰ ਖੂੰਜੇ ਲਾ ਛੱਡਿਆ। ਕੰਵਰ ਵਿਜੇ ਪ੍ਰਤਾਪ ਦੀ ਫੋਟੋ ਲਾ ਕੇ ਇਹਨਾਂ ਨੇ 92 MLA ਜਿੱਤੇ ਆ ਔਰ ਫਿਰ ਸਰਕਾਰ ਬਣਾਈ ਆ। ਗੁਰੂ ਸਾਹਿਬ ਦੀ ਬੇਅਦਬੀ ਦਾ ਇਹਨਾਂ ਕਹਿੰਦੇ ਸੀ ਅਸੀਂ ਜਲਦੀ ਨਿਆਂ ਦਿਵਾਵਾਂਗੇ। ਕੁਲਤਾਰ ਸਿੰਘ ਸੰਧਵਾਂ ਉੱਥੇ ਸਹੁੰ ਖਾ ਕੇ ਵੀ ਆਇਆ ਸੀ। ਉਹ ਇਹਦੇ ਸਮੇਂ 'ਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਕਪੂਰਥਲੇ 'ਚ। ਅੱਜ ਤੋਂ 6 ਮਹੀਨੇ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਸੁਬਾਹ ਸੁਬਾਹ ਅਟੈਕ ਹੋਇਆ। ਇਹਨੂੰ ਕਿਉਂ ਨਹੀਂ ਸਜ਼ਾ ਦਿੱਤੀ ਗਈ ਅਜੇ ਤੱਕ?
ਮਤਲਬ ਸਾਰੇ ਮੁੱਦੇ ਲੋਕ ਸਭਾ ਦੇ ਇਰਦ ਗਿਰਦ ਜਾਂ ਪੰਜਾਬ ਦੇ ਉੱਥੇ ਖੜੇ ਤੁਹਾਨੂੰ ਦਿਖਾਈ ਦਿੰਦੇ।
ਬਿਲਕੁਲ ਜੀ, ਇਹਨਾਂ ਨੇ ਕੁਛ ਨਹੀਂ ਕਰਨਾ। ਦੇਖੋ ਇਹਨਾਂ ਦੇ ਜਿਹੜੇ MLA ਆ ਉਹ ਵੀ ਐਡੇ ਨਖਿੱਧ ਹੈ, ਇੰਨੇ ਅੱਲੜ ਕਿਸਮ ਦੇ ਆ। ਉਹ ਪਹਿਲਾਂ ਤਾਂ ਜਦੋਂ ਇਹ ਜਿੱਤੇ ਜਿੱਤੇ ਕਦੇ ਸਕੂਲ 'ਚ ਵੜ ਗਏ, ਕਦੇ ਥਾਣਿਆਂ 'ਚ ਵੜ ਗਏ, ਥਾਣੇਦਾਰਾਂ ਨੂੰ ਰੋਹ ਮਾਰਨ ਲੱਗ ਗਏ, ਸਕੂਲ ਮਾਸਟਰਾਂ ਨੂੰ ਰੋਹ ਮਾਰਨ ਲੱਗ ਗਏ, ਕਦੇ ਕਿਤੇ। ਉਹ ਹੁਣ ਹਟੇ ਆ ਤਾਂ ਹੁਣ ਉਹ ਲੁੱਟ ਖੋਹ ਤੇ ਹੋਏ ਆ। ਸੋ ਜਿੰਨਾ ਪੰਜਾਬ ਦੇ ਵਿੱਚ ਨਸ਼ਾ ਵੱਧ ਗਿਆ, ਅਸੀਂ ਪਿੰਡਾਂ 'ਚ ਜਾਂਦੇ ਆ, ਲੋਕ ਬੜੇ ਪਰੇਸ਼ਾਨ ਆ, ਬੀਬੀਆਂ ਬੜੀਆਂ ਪਰੇਸ਼ਾਨ ਆ। ਨਿੱਤ ਰੋਜ਼ ਤਲਾਕ ਦੇ ਰੇਟ ਵੱਧ ਰਹੇ ਆ ਕਿਉਂਕਿ ਜਿਹੜੇ ਮੁੰਡੇ ਆ ਸਾਡੇ ਉਹ ਇੰਨੇ ਨਸ਼ੇੜੀ ਹੋ ਚੁੱਕੇ ਆ। ਉਹ ਸਾਰੀ ਇਹਨਾਂ ਦੀ ਦੇਣ ਹੈ। ਭਾਵੇਂ ਕਿ ਪਹਿਲੀਆਂ ਸਰਕਾਰਾਂ ਦਾ ਬਹੁਤ ਵੱਡਾ ਯੋਗਦਾਨ ਆ, ਪਰ ਅੱਜ ਉਹੀ ਕਿੱਤਾ ਇਹਨਾਂ ਨੇ ਅਪਣਾ ਲਿਆ, ਉਹੀ ਸਾਰਾ ਸਿਸਟਮ। ਪੰਜਾਬ ਦੇ ਵਿੱਚ ਨਸ਼ਾ ਚੱਲੀ ਜਾਂਦਾ, ਘਰ ਘਰ ਵਿਕੀ ਜਾਂਦਾ ਔਰ ਉਹ ਸਾਰਾ ਪੈਸਾ ਕਮਾ ਕੇ ਉਹੀ ਲੋਕ ਇਹਨਾਂ ਦੇ ਕਰਿੰਦੇ ਆ ਜਿਹੜੇ ਹਰ ਪਿੰਡਾਂ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਘਰੇ ਝੋਲੀਆਂ ਭਰ ਭਰ ਦੇਈ ਜਾਂਦੇ ਆ।
ਜੀ, ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਇਹ ਸਨ ਸਾਡੇ ਨਾਲ ਅਵਤਾਰ ਸਿੰਘ ਸਹੋਤਾ, ਜਿਹੜੇ ਕਿ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਮੀਦਵਾਰ ਵੀ ਨੇ। ਚੋਣ ਨਿਸ਼ਾਨ ਇਹਨਾਂ ਦਾ ਡਾਇਮੰਡ ਹੈ। ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਬਾਕੀਆਂ ਨੇ ਨਹੀਂ ਕੀਤਾ, ਉਹ ਅਸੀਂ ਕਰਕੇ ਦਿਖਾਵਾਂਗੇ ਔਰ ਜਾਅਲੀ ਸਰਟੀਫਿਕੇਟ ਕੋਈ ਵੀ ਬਣਾਵੇ ਕਿਸੇ ਵੀ ਕਿਸਮ ਦਾ, ਕਿਸੇ ਵੀ ਵਰਗ ਨਾਲ ਸੰਬੰਧਿਤ, ਉਸ ਦੇ ਖਿਲਾਫ ਸਾਡੀ ਲੜਾਈ ਜਾਰੀ ਰਹੇਗੀ। ਪੰਜਾਬ ਦੀ ਸਰਕਾਰ ਬਾਰੇ ਵੀ ਟਿੱਪਣੀਆਂ ਕੀਤੀਆਂ ਨੇ। ਤੁਸੀਂ ਕਿਹੜੀ ਗੱਲ ਨਾਲ ਸਹਿਮਤੀ ਰੱਖਦੇ ਹੋ ਤੇ ਕਿਹੜੇ ਨਾਲ ਅਸਹਿਮਤੀ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, ਹਲਕਾ ਫਰੀਦਕੋਟ।